ਇਸ ਤਰ੍ਹਾਂ ਇਹ ਘਸਮਾਨ ਦਾ ਯੁੱਧ ਹੋਇਆ ਤੇ ਇੱਥੇ ਬਾਬਾ ਜੀਵਨ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸੰਗਤ ਜੀ, ਥਾਂ ਥਾਂ ਤੇ ਵੱਖ-ਵੱਖ ਥਾਵਾਂ ਤੇ ਗ੍ਰੰਥਾਂ ਦੇ ਵਿੱਚੋਂ ਇਤਿਹਾਸ ਮਿਲਦਾ ਹੈ। ਜ਼ਿਆਦੇ ਜੋ ਪ੍ਰਚਲਿਤ ਇਤਿਹਾਸ ਹੈ ਇਹ, ਜਿਵੇਂ ਆਪਾਂ ਇੱਥੇ ਸਾਹਿਬ ਬਾਬਾ ਜੀਵਨ ਸਿੰਘ ਜੀ ਦੀ ਸਰਸਾ ਨਦੀ ਤੇ ਸ਼ਹੀਦੀ ਸਰਵਣ ਕਰਨਾ ਕੀਤੀ ਹੈ, ਤੇ ਜ਼ਿਆਦਾਤਰ ਜਿਹੜੀਆਂ ਲਿਖਤਾਂ ਮਿਲਦੀਆਂ ਨੇ ਸੰਗਤ ਜੀ, ਉਹ ਸਾਹਿਬ ਬਾਬਾ ਜੀਵਨ ਸਿੰਘ ਜੀ ਜੈਤਾ ਜੀ, ਉਹ ਚਮਕੌਰ ਦੀ ਗੜ੍ਹੀ ਦੇ ਵਿੱਚ ਇਥੋਂ ਸਾਹਿਬ ਅਜੀਤ ਸਿੰਘ ਜੀ ਨੂੰ ਨਾਲ ਲੈ ਕੇ ਮਹਾਰਾਜ ਗੁਰੂ ਪਿਤਾ ਜੀ ਦੇ ਨਾਲ ਚਮਕੌਰ ਦੀ ਗੜ੍ਹੀ ਅੰਦਰ ਗਏ ਹੈ। ਫਿਰ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਦੀ ਉੱਥੇ ਡਿਊਟੀ ਲਾਈ ਹੈ। ਚਮਕੌਰ ਦੀ ਗੜ੍ਹੀ ਛੱਡ ਕੇ ਬਾਬਾ ਜੀਵਨ ਸਿੰਘ ਜੀ ਉੱਥੇ ਇਕੱਲੇ ਹੀ ਲੜੇ ਆ। ਫਿਰ ਭਾਈ ਚਮਕੌਰ ਦੀ ਗੜ੍ਹੀ ਦੇ ਵਿੱਚ ਕਹਿੰਦੇ ਇਕੱਲੇ ਅੱਠ ਪਹਿਰ ਭਾਈ ਅੱਠ ਨੌ ਘੰਟੇ ਕਹਿੰਦੇ ਬਾਬਾ ਜੀਵਨ ਸਿੰਘ ਜੀ ਇਕੱਲੇ ਹੀ ਲੜੇ ਆ ਚਮਕੌਰ ਦੀ ਗੜ੍ਹੀ ਦੇ ਵਿੱਚ। ਫਿਰ ਉਹ ਸਾਰੀ ਜਿਹੜਾ ਇਤਿਹਾਸ ਹੈ ਜਗਾ ਚੰਦ ਤੋੜਾ ਦਾ, ਕਈ ਬਾਬਾ ਸੰਗਤ ਸਿੰਘ ਜੀ ਕਹਿ ਦਿੰਦੇ ਆ ਭਾਈ, ਕਈ ਬਾਬਾ ਜੀਵਨ ਸਿੰਘ ਜੀ ਦਾ ਕਹਿ ਦਿੰਦਾ ਹੈ। ਰਾਹੂ ਵਿਚਾਰ ਇਹ ਤੇ ਸਾਨੂੰ ਵਾਦ ਵਿਵਾਦ ਦੇ ਵਿੱਚ ਨਹੀਂ ਪੈਣਾ ਚਾਹੀਦਾ। ਕਹਿਣ ਤੋਂ ਭਾਵ ਭਾਈ ਇਹ ਜਿਹੜੀ ਕਲਗੀ ਜਗਾ ਚੰਦ ਤੋੜਾ ਹੈ, ਉਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਪੰਥ ਨੂੰ ਦਿੱਤਾ, ਜਾਤਾਂ ਪਾਤਾਂ ਦਾ ਰੌਲਾ ਨਹੀਂ। ਮਜ਼੍ਹਬੀ ਸਿੰਘ ਕਹਿ ਦਿੰਦੇ ਆ ਸਾਡੇ ਬਾਬਾ ਜੀਵਨ ਸਿੰਘ ਜੀ ਨੂੰ ਦਿੱਤਾ ਹੈ, ਤੇ ਕਈ ਰਵਿਦਾਸੀ ਸਿੱਖ ਕਹਿ ਦਿੰਦੇ ਆ ਬਾਬਾ ਸੰਗਤ ਸਿੰਘ ਜੀ ਨੂੰ ਮਿਲਿਆ। ਭਾਈ ਜਾਤ ਗੋਤ ਨਹੀਂ ਗੁਰੂ ਘਰ ਦੇ ਵਿੱਚ, ਇਹ ਤਾਂ ਮਹਾਰਾਜ ਨੇ ਮੇਟੀ ਹੈ। ਅਸੀਂ ਫਿਰ ਇਹ ਜਾਤਾਂ ਪਾਤਾਂ ਦਾ ਰੌਲਾ ਗੁਰੂ ਘਰਾਂ ਦੇ ਵਿੱਚ ਚਲਾਈ ਬੈਠੇ ਆ। ਇਹ ਜਾਤਾਂ ਪਾਤਾਂ ਤੋਂ ਤਾਂ ਸਾਨੂੰ ਗੁਰੂ ਨੇ ਦੂਰ ਕੀਤਾ ਹੈ, ਪਰ ਉਹੀ ਗੁਰਦੁਆਰਿਆਂ ਦੇ ਵਿੱਚ ਅੱਜ ਜਾਤ ਪਾਤ ਪਰਖੀ ਜਾਂਦੀ ਹੈ। ਅੱਜ ਸਾਡਾ ਵੀ ਇੰਨਾ ਬੁਰਾ ਹਾਲ ਹੋਇਆ, ਅਸੀਂ ਗੁਰਦੁਆਰੇ ਵੀ ਜਾਤਾਂ ਪਾਤਾਂ ਤੇ ਬਣਾ ਲਏ ਆ। ਇਹ ਮਜ਼੍ਹਬੀ ਸਿੰਘਾਂ ਦਾ ਗੁਰਦੁਆਰਾ ਜੀ, ਇਹ ਜੱਟ ਸਿੱਖਾਂ ਦਾ ਗੁਰਦੁਆਰਾ ਜੀ, ਇਹ ਰਵਿਦਾਸੀ ਸਿੱਖਾਂ ਦਾ, ਇਹ ਰਾਮਗੜ੍ਹੀਆਂ ਦਾ ਗੁਰਦੁਆਰਾ। ਅਸੀਂ ਸਾਡੇ ਕੋਲੇ ਅੱਜ ਮਾਇਆ ਵੱਧ ਗਈ ਆ ਤੇ ਇਸ ਕਰਕੇ ਅਸੀਂ ਆਪਣੇ ਆਪਣੇ ਗੁਰੂ ਘਰ ਵੀ ਅਸੀਂ ਇਦਾਂ ਬਣਾ ਲਏ ਆ, ਇਦਾਂ ਬਣਾ ਲਏ ਆ। ਤੇ ਸੰਗਤ ਜੀ ਇਹ ਸੋਚੋ ਵੀ ਇਹ ਕਿਸੇ ਜਾਤ ਪਾਤ ਨੂੰ ਨਹੀਂ, ਮਹਾਰਾਜ ਨੇ ਸਿੱਖ ਜਾਣ ਕੇ ਕਲਗੀ ਚੰਦ ਤੋੜਾ ਜਗਾ ਦਿੱਤਾ ਹੈ, ਪੰਥ ਨੂੰ ਦਿੱਤਾ ਹੈ। ਰਾਹੋ ਵਿਚਾਰ ਇਦਾਂ ਭਾਈ ਵੱਖ-ਵੱਖ ਇਤਿਹਾਸਾਂ ਦੇ ਵਿੱਚ ਵੱਖ-ਵੱਖ ਇਤਿਹਾਸ ਮਿਲਦਾ ਹੈ, ਤੇ ਇਹਦੇ ਵਿੱਚ ਸਾਨੂੰ ਬੈਰ ਵਿਰੋਧ ਦੇ ਵਿੱਚ ਉਹ ਸਾਨੂੰ ਸ਼ੰਕਿਆਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਸਾਨੂੰ ਇਹ ਜਾਣਨਾ ਚਾਹੀਦਾ, ਭਾਵੇਂ ਸੰਗਤ ਸਿੰਘ ਨੂੰ ਕਲਗੀ ਚੰਦ ਤੋੜਾ ਦਿੱਤਾ ਹੈ, ਭਾਵੇਂ ਬਾਬੇ ਜੀਵਨ ਸਿੰਘ ਨੂੰ ਦਿੱਤਾ ਹੈ, ਭਾਈ ਉਹ ਪੰਥ ਨੂੰ ਦਿੱਤਾ ਹੈ, ਉਹ ਪੰਥ ਨੂੰ ਦਿੱਤਾ ਹੈ। ਬਸ ਇਹ ਗੱਲ ਸਾਡੇ ਮਨ ਦੇ ਅੰਦਰ ਰਹਿਣੀ ਚਾਹੀਦੀ ਆ ਵੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਆਪਣਾ ਰੂਪ ਹੈ ਜਿਹੜਾ ਉਹ ਪੰਥ ਨੂੰ ਦੇ ਕੇ ਚਲੇ ਗਏ ਆ। ਇਹ ਗੱਲ ਧਿਆਨ 'ਚ ਰੱਖਣੀ ਚਾਹੀਦੀ ਹੈ। ਇੱਥੇ ਬਾਬਾ ਜੀਵਨ ਸਿੰਘ ਜੀ, ਸੰਗਤ ਜੀ, ਇਹ ਛੋਟਾ ਇਤਿਹਾਸ ਜੀਵਨ ਸਿੰਘ ਜੀ ਦਾ ਗੁਰੂ ਗੋਬਿੰਦ ਸਿੰਘ।